ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਬਈ ਆਪਣਾ ਸ਼ੈੱਡ ਪੈ ਗਿਆ ਤੇ ਪੱਖੇ ਵਗੈਰਾ ਲਾਉਣ ਵਾਲੇ ਰਹਿ ਗਏ। ਇੱਥੇ ਪੱਖਾ ਅੱਜ ਲਾ ਦਿਆਂਗੇ ਇੱਕ ਵੱਡਾ, ਜਿਹੜਾ ਵਿਆਹਾਂ 'ਚ ਗੁਰੂ ਘਰਾਂ 'ਚ ਲੱਗਦਾ, ਕਿਉਂਕਿ ਅਸੀਂ ਛੱਤ ਵਾਲੇ ਪੱਖੇ ਪਹਿਲਾਂ ਲਾਉਣੇ ਸੀਗੇ, ਉਹਨਾਂ 'ਚ ਫਿਰ ਅਸੀਂ ਆਲ੍ਹਣੇ ਲਾਉਣੇ ਬਈ ਚਿੜੀਆਂ ਦੇ ਇੱਥੇ, ਤੇ ਵਿੱਚ ਵੱਜ ਕੇ ਬੱਚੇ ਮਰ ਜਾਂਦੇ ਆ। ਤੇ ਬਈ ਮੈਂ ਤੁਹਾਨੂੰ ਇੱਕ ਬੇਨਤੀ ਹੋਰ ਕਰਨੀ ਸੀ ਭੈਣ ਭਰਾਵਾਂ ਨੂੰ ਵੀ ਇੱਕ ਤਾਂ ਮੈਨੂੰ ਉਹ 12,500 ਦੀ ਜਿਹੜੀ ਮੈਂ ਤੁਹਾਨੂੰ ਕੱਲ੍ਹ ਗੱਲ ਕਹੀ ਸੀ, ਉਹ ਭੈਣ ਭਰਾ ਦਾ ਹਜੇ ਤੱਕ ਮੈਨੂੰ ਕੋਈ ਫੋਨ ਮੈਸੇਜ ਨਹੀਂ ਆਇਆ। ਉਹਨਾਂ ਤੱਕ ਵੀਡੀਓ ਸ਼ੇਅਰ ਕਰਕੇ ਜ਼ਰੂਰ ਪਹੁੰਚਾ ਦਿਓ ਜੀ। ਆਪਾਂ ਨਾਮ ਲਿਖਣਾ ਹੁੰਦਾ ਜੀ, ਹਨਾ। ਤੇ ਚਲੋ ਨਹੀਂ ਕਈ ਵਾਰੀ ਕਿਸੇ ਦਾ ਉਹ ਹੁੰਦਾ ਵੀ ਗੁਪਤ ਦਾਨ ਆ, ਤੇ ਫਿਰ ਵੀ ਸਾਨੂੰ ਨਾਮ ਜ਼ਰੂਰ ਲਿਖਵਾ ਦਿਆ ਕਰੋ ਤੁਸੀਂ, ਜਿਹੜੇ ਭੈਣ ਭਰਾਵਾਂ ਨੇ। ਤੇ ਇੱਕ ਜੀ ਆਪਦਾ ਜਗ੍ਹਾ ਆਪਾਂ ਨੂੰ ਬਣਦੀ ਜੀ ਨਾਲ 4 ਮਰਲੇ ਤੇ 15,000 ਰੁਪਏ ਆਪਾਂ ਤਾਂ ਸਾਈ ਦੇਤੀ। ਤੇ ਬਈ ਆਪਾਂ 2 ਮਹੀਨਿਆਂ 'ਚ ਪੈਸੇ ਦੇਣੇ ਇਹਨਾਂ ਦੇ, ਤੇ ਸਾਰੇ ਭੈਣ ਭਰਾ ਆਪਦਾ ਤਿਲ ਫੁੱਲ ਯੋਗਦਾਨ ਜ਼ਰੂਰ ਪਾਇਆ ਜੇ, ਤਾਂ ਕਿ ਕਿਉਂਕਿ ਜੇ ਜਗ੍ਹਾ ਹੋਰ ਕੋਈ ਲੈ ਲੈਂਦਾ ਬਈ ਆਪਣਾ ਫਿਰ ਉਹੀ ਰਾਂਦ ਰੌਲਾ ਰਹਿਣਾ ਸੀਗਾ, ਡਾਂਗੋ ਸੋਟੀ ਵਾਲਾ ਕੰਮ ਸੀਗਾ। ਕਿਉਂਕਿ ਇੱਥੇ ਆਪਾਂ ਬੱਚੇ ਰੱਖਣੇ, ਇਲਾਜ ਕਰਾਉਣਾ ਹਨਾ, ਇਹ ਅੱਗੇ ਸਾਨੂੰ ਤਾਂ ਗਾਲਾਂ ਬਹੁਤ ਸੁਣਨੀਆਂ ਪੈਂਦੀਆਂ, ਕੋਈ ਕਹਿੰਦਾ ਗੰਦ ਮਾਰ ਗਏ, ਕੋਈ ਕਹਿੰਦਾ ਫਲਾਨਾ ਕਰਦੇ ਆ, ਧੀਆਂ ਭੈਣਾਂ ਦੀਆਂ ਗਾਲਾਂ ਕੱਢਦੇ ਲੋਕੀ। ਤੇ ਆਹ ਜਗ੍ਹਾ ਬਈ 4 ਮਰਲੇ, ਮਿੱਟੀ ਜੇ ਕੋਈ ਭੈਣ ਭਰਾ ਪਵਾ ਕੇ ਦੇ ਸਕਦਾ ਇਹ 'ਚ, ਉਹ ਵੀ ਜ਼ਰੂਰ ਤੁਸੀਂ ਸਾਡੇ ਨਾਲ ਸੰਪਰਕ ਕਰ ਲਿਓ। ਮਿੱਟੀ ਦਾ ਤਾਂ ਅਸੀਂ ਕਰੀ ਜਾਂਦੇ ਹਾਂ ਗੱਲਬਾਤ ਤੇ ਸਾਡਾ ਹੋ ਗਿਆ ਮਸਲਾ ਹੱਲ। ਆਹ ਇੱਕ ਇਹਦੇ ਵਿੱਚ ਕੋਠਾ ਜੀ, 4 ਮਰਲਿਆਂ ਦੇ ਵਿੱਚ ਹੀ ਇਹ ਵੀ, ਤੇ ਇੱਥੋਂ ਇਹ ਛੱਪੜ ਨਾਲ ਲੱਗ ਜਾਂਦੀ ਸਾਰੀ ਜਾ ਕੇ। ਤੇ ਮੈਂ ਭੈਣ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਵੀ ਆਪਦਾ ਯੋਗਦਾਨ ਤਿਲ ਫੁੱਲ ਜ਼ਰੂਰ ਪਾਇਆ ਜੇ। ਆਪਾਂ ਇੱਥੇ ਵੱਡਾ ਸ਼ੈੱਡ ਬਣਾ ਕੇ, ਵੱਡਾ ਸ਼ੈਲਟਰ ਬਣਾ ਕੇ, ਤੇ ਤਾਂ ਕਿ ਕੋਈ ਵੀ ਬੇਜ਼ੁਬਾਨ ਬੱਚਾ ਕੋਈ ਇਲਾਜ ਤੋਂ ਨਾ ਵਾਂਝਾ ਰਹਿ ਜੇ, ਕੋਈ ਭੁੱਖਾ ਨਾ ਰਹਿ ਜੇ। ਬੱਚੇ ਆਪਣੇ ਕੋਲੇ ਪੰਜ ਇੱਥੇ ਬੈਠੇ ਆ ਤੇ ਪੰਜ ਛੇ ਘਰੇ ਬੈਠੇ ਅੰਦਰ, ਸਾਡੇ ਕੱਚਾ ਜਿਹਾ ਕਮਰਾ, ਮੀਂਹ ਪਈ ਜਾਂਦਾ ਨਾ, ਫਿਰ ਇੱਥੇ ਫਿਰ ਵੀ ਇੱਕ ਬੰਦੇ ਲੱਗੇ ਪਏ ਕੰਮ ਵਾਲੇ, ਤੇ ਆਹ ਕਰੀ ਜਾਂਦੇ ਆ, ਪੱਖੇ ਵਗੈਰਾ ਲਾਉਣੇ, ਮਿਸਤਰੀ ਲੱਗਿਆ ਹੋਇਆ। ਤੇ ਸਾਨੂੰ ਇੱਥੇ ਜਗ੍ਹਾ ਘਟਦੀ ਸੀ, ਫਿਰ ਅਸੀਂ ਛੱਡ ਤੇ ਤੇ ਉਹ ਜਾ ਕੇ ਕੱਚੇ ਅੰਦਰ ਬਹਿ ਗਏ। ਤੇ ਆਹ ਵੇਖ ਲਓ ਜੀ ਤੁਸੀਂ, ਮਿੱਟੀ ਵੀ ਪਵਾ ਕੇ ਦੇ ਸਕਦਾ ਜੇ ਕੋਈ ਭੈਣ ਭਰਾ, ਮੈਂ ਫੇਰ ਕਹਿ ਰਿਹਾ, ਤੇ ਮਿੱਟੀ ਦਾ ਤੇ ਬਾਕੀ ਨਹੀਂ ਮਿੱਟੀ ਦਾ ਤਾਂ ਸਾਡਾ ਹੱਲ ਜ਼ਰੂਰ ਕਰਕੇ ਦਿਓ ਜੀ। ਕੋਈ ਭੈਣ ਭਰਾ ਆਪਦਾ ਤਿਲ ਫੁੱਲ ਯੋਗਦਾਨ, ਇਹ ਬਈ ਬੜੀ ਵੱਡੀ ਸੇਵਾ, ਇਹ ਮਾਲਕ ਤੁਹਾਨੂੰ ਜਿਹੜਾ ਇਹਨਾਂ ਨੂੰ ਖਵਾਤਾ ਜਿਹੜਾ ਤੇ ਜਾਂ ਇਹਨਾਂ ਤੇ ਲਾਤਾ ਹਨਾ, ਇਹ ਕਿਤੇ ਨਹੀਂ ਜਾਂਦਾ, ਇਹ ਮਾਲਕ ਕਈ ਗੁਣਾ ਵੱਧ ਕਰਕੇ ਮੋੜਦਾ ਆਪਾਂ ਨੂੰ। ਤੇ ਇਹ ਸੇਵਾ ਜ਼ਰੂਰ ਕਰਿਆ ਕਰੋ। ਚਲੋ ਮੇਰੇ ਨਾਲ ਨਹੀਂ ਜੁੜਨਾ ਚਾਹੁੰਦੇ ਤਾਂ ਤੁਸੀਂ ਜਿੱਥੇ ਵੀ ਕੋਈ ਤੁਹਾਨੂੰ ਬੇਜ਼ਬਾਨ ਬੱਚਾ ਕੋਈ ਤਕਲੀਫ 'ਚ ਦੀਂਹਦਾ, ਕੋਈ ਪ੍ਰੋਬਲਮ 'ਚ ਦੀਂਹਦਾ, ਤੇ ਉਹਦਾ ਇਲਾਜ ਵਗੈਰਾ, ਰੋਟੀ ਦੀ ਬੁਰਕੀ ਪਾਤੀ, ਬਿਸਕੁਟਾਂ ਦਾ ਪੈਕਟ ਲੈ ਕੇ ਪਾਤਾ, ਇੰਨਾ ਕੁ ਜ਼ਰੂਰ ਕਰ ਦਿਆ ਕਰੋ। ਤੁਸੀਂ ਐਂ ਸਮਝ ਲਓ ਵੀ ਜੇ ਤੁਸੀਂ ਇੱਕ ਰੋਟੀ ਦੀ ਬੁਰਕੀ ਵੀ ਪਾਤੀ ਨਾ, ਤੇ ਮਾਲਕ ਨੇ ਉਹਦਾ ਵੀ ਤੁਹਾਨੂੰ ਕਈ ਗੁਣਾ ਵੱਧ ਕਰਕੇ ਮੋੜਨਾ। ਹਾਂ, ਲੇਟ ਫੇਟ ਟਾਈਮ ਪੈ ਜਾਂਦੇ ਹੁੰਦੇ ਆ, ਤੇ ਪਰ ਫਲ ਇਹਦਾ ਜ਼ਰੂਰ ਮਿਲਦਾ। ਤੇ ਆਹ ਜਗ੍ਹਾ ਮੈਂ ਤੁਹਾਨੂੰ ਫੇਰ ਦਿਖਾਉਣਾ, ਇੱਥੇ ਮਿੱਟੀ ਪਾ ਕੇ ਆਪਾਂ ਵਧੀਆ ਬਣਾ ਲੈਂਦੇ ਆ ਜੀ ਇਹਨੂੰ। ਤੇ ਇਹਦਾ ਆਪਾਂ ਪੈਸੇ ਭਰਨੇ ਆ ਬਈ, 2 ਮਹੀਨਿਆਂ 'ਚ ਸਾਰੇ ਪੈਸੇ ਭਰਨੇ ਆ। ਤੇ ਹੁਣ ਤੁਸੀਂ ਦੇਖ ਲਓ ਬਈ, ਹੁਣ ਤੁਹਾਡੇ ਸਿਰ ਤੇ ਤੇ ਜਾਂ ਵਾਹਿਗੁਰੂ ਦੇ ਸਿਰ ਤੇ, ਮਾਲਕ ਦੇ ਸਿਰ ਤੇ, ਇਹਦਾ ਤੁਸੀਂ ਕਰਨਾ ਜੀ, ਜੋ ਵੀ ਕਰਨਾ, ਕਿਵੇਂ ਕਰਨਾ, ਕਿਵੇਂ ਨਹੀਂ ਕਰਨਾ, ਮੈਨੂੰ ਨਹੀਂ ਪਤਾ, ਬਸ ਮੇਰੇ ਵਾਹਿਗੁਰੂ ਨੂੰ ਪਤਾ, ਮਾਲਕ ਨੂੰ ਪਤਾ। ਜੇ ਆਪਾਂ ਪੈਸੇ ਨਾ ਟਾਈਮ ਸਿਰ ਦਿੱਤੇ ਤਾਂ ਆਪਣੀ ਜਿਹੜੀ ਸਾਈ ਦਿੱਤੀ ਹੋਈ ਹੈ 15,000 ਰੁਪਏ, ਜਾਂ ਆਪਾਂ ਹੋਰ ਵੀ ਪੈਸੇ ਦੇਣੇ ਆ, ਉਹ ਸਾਰੇ ਪੈਸੇ ਆਪਣੇ, ਐਂ ਸਮਝ ਲਓ ਵੀ ਮਿੱਟੀ ਹੋ ਜਾਣੀ ਉਹ।
ਫਿਰ ਅਗਲਾ ਕਿਸੇ ਹੋਰ ਨੂੰ ਦੇ ਦੂਗਾ। ਤੇ ਆਪਾਂ ਚਾਹੁੰਦੇ ਨਹੀਂ ਇਸ ਚੀਜ਼ ਬਈ, ਆਪਾਂ ਚਾਹੁੰਦੇ ਵੱਡਾ ਸ਼ੈੱਡ ਬਣੇ ਇੱਥੇ, ਆਪਾਂ ਵੱਡੇ ਵੀ ਪਸ਼ੂ ਪੰਛੀ ਆਪਾਂ ਕੋਈ ਬਿਮਾਰ ਅਵਸਥਾ 'ਚ ਆ, ਕੋਈ ਕਿਸੇ ਨੂੰ ਇਲਾਜ ਦੀ ਜ਼ਰੂਰਤ ਆ, ਉਹ ਆਪਾਂ ਆਪਦੇ ਕੋਲੇ ਰੱਖ ਸਕੀਏ। ਕਿਉਂਕਿ ਆਪਾਂ ਦੇਖਦੇ ਹਾਂ ਨਾ, ਜੇ ਕਿਸੇ ਗਊ ਮਾਤਾ ਦੇ ਕੀੜੇ ਪੈ ਗਏ ਜਾਂ ਕੋਈ ਬਿਮਾਰ ਹੋ ਗਈ, ਤਾਂ ਲੋਕ ਰੱਸਾ ਲਾਹੁਣ ਲੱਗੇ ਐਂ ਮਿੰਟ ਮਾਰਦੇ ਤੇ ਦੁੱਧ ਪੀਣ ਲੱਗੇ, ਜਿੰਨਾ ਚਿਰ ਉਹਦੇ 'ਚੋਂ ਬੂੰਦ ਵੀ ਰਹਿ ਜਾਂਦੀ ਨਾ, ਬੂੰਦ ਵੀ ਨਹੀਂ ਛੱਡਦੇ ਗੇ, ਉਹ ਵੀ ਕੱਢ ਲੈਂਦੇ ਆ। ਤੇ ਮੈਂ ਬੜੇ ਵੇਖੇ ਆ ਵੱਡੇ ਪਸ਼ੂ ਪੰਛੀ, ਪਰ ਗੱਲ ਤਾਂ ਉਹੀ ਰਹਿ ਗਈ ਨਾ, ਫਿਰ ਥੋੜ੍ਹਾ ਜਿਹਾ ਹਜੇ ਨਹੀਂ ਹੈ ਨਾ ਹੈਸੀਅਤ ਹੈਗੀ। ਪਰ ਕੋਈ ਗੱਲ ਨਹੀਂ, ਮਾਲਕ ਆਪਾਂ ਨੂੰ ਭਰੋਸਾ ਮਹਾਰਾਜ ਤੇ ਵੀ ਉਹ ਵੀ ਆਪਣੀ ਵੀ ਬਾਂਹ ਫੜੂਗਾ ਤੇ ਤੁਹਾਡੇ ਤੇ ਵੀ ਬਹੁਤ ਭਰੋਸਾ ਜੀ ਭੈਣ ਭਰਾਵਾਂ ਤੇ। ਤੇ ਤੁਸੀਂ ਵੀ ਬਾਂਹ ਨਾ ਛੱਡਿਆ ਜੇ ਤੁਹਾਡੇ ਭਰਾ ਦੀ, ਤੇ ਤੁਸੀਂ ਬਾਂਹ ਛੱਡਤੀ ਤਾਂ ਬਈ ਅਸੀਂ ਕਿਸੇ ਕਰਮ ਜਰਮ ਦੇ ਨਹੀਂ ਹੈਗੇ ਗੇ। ਤੇ ਸਾਰੇ ਭੈਣ ਭਰਾ ਸਪੋਰਟ ਕਰਿਆ ਜੀ। ਸਤਿ ਸ਼੍ਰੀ ਅਕਾਲ ਜੀ, ਸ਼ੇਅਰ ਕਰ ਦਿਓ ਵੀਡੀਓ।